ਲਾਟਰੀਆਂ ਨਿਕਲਣ ਵਾਲੇ ਸਾਰੇ ਰੱਬ ਰੱਬ ਦਾ ਕਰਦੇ ਆ, ਉਹ ਗੁਆਂਢੀਆਂ ਨਾਲ ਲੜ ਪੈਂਦੇ ਵੀ ਸਾਨੂੰ ਤਾਂ ਕਰੋੜ ਨਿਕਲ ਆਇਆ।
ਬਿਲਕੁਲ।
ਐ ਦੀਆਂ ਲਾਟਰੀਆਂ ਬਾਹਲੀਆਂ ਨਿਕਲੀਆਂ ਜੀ ਸੁਖਬੀਰ ਦੀਆਂ।
ਬਿਲਕੁਲ।
ਇਹਨੂੰ ਪਤਾ ਹੀ ਨਹੀਂ ਅਕਾਲੀ ਦਲ ਦੇ ਪਿੱਛੇ ਕਿਵੇਂ ਬਾਬਾ ਖੜਕ ਸਿੰਘ, ਕਿਵੇਂ ਲੜਾਈਆਂ, ਕਿਵੇਂ ਜੈਤੋ ਦਾ ਮੋਰਚਾ, ਕਿਵੇਂ ਨਨਕਾਣਾ ਸਾਹਿਬ ਦਾ ਮੋਰਚਾ, ਕਿਵੇਂ ਪੰਜਾ ਸਾਹਿਬ ਵਿੱਚ।
ਹੂੰ ਹੂੰ ਸਤਿ ਸ਼੍ਰੀ ਅਕਾਲ, ਆਦਾ ਸਲਾਮ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਅੱਜ ਮੇਰੇ ਨਾਲ ਜੁੜ ਚੁੱਕੇ ਨੇ ਰਾਮੂਵਾਲੀਆ ਸਾਹਿਬ, ਬਲਵੰਤ ਸਿੰਘ ਰਾਮੂਵਾਲੀਆ ਸਾਹਿਬ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ ਤੇ ਅਮਰੀਕਾ ਦੇ ਵਿੱਚ। ਅਹ ਤੁਹਾਨੂੰ ਲੱਖਾਂ ਲੋਕੀ ਤੁਹਾਨੂੰ ਦੇਖਦੇ ਨੇ। ਇੱਕ ਤੁਹਾਡੀ ਆਪਾਂ ਇੰਟਰਵਿਊ ਕੀਤੀ ਸੀ, ਕਾਫੀ ਸਾਲ ਹੋ ਗਏ ਨੇ, ਤੁਸੀਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨਹੀਂ ਆ ਸਕਦਾ। ਇੱਕ ਤੁਹਾਡੀ ਗੱਲ ਸੱਚੀ ਹੋ ਰਹੀ ਹੈ, ਕੀ ਕਹੋਗੇ?
ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਹਿਲਾਂ ਤਾਂ ਮੈਂ ਦੋਵੇਂ ਹੱਥ ਜੋੜ ਕੇ ਤੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਸਿਰ ਨਿਵਾ ਕੇ ਤੇ ਤੁਹਾਡੇ ਪੈਰਾਂ ਨੂੰ ਹੱਥ ਲਾ ਕੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਨ ਬ ਦਿਨ ਫਿਕਰਮੰਦ ਹੁੰਦਾ ਜਾ ਰਿਹਾ, ਬਹੁਤ ਫਿਕਰਮੰਦ, ਬਹੁਤ।
ਜੀ।
ਉਹ ਫਿਕਰਮੰਦ ਗੁਰੂ ਦੇ ਧੰਨਵਾਦ ਚੋਂ ਨਿਕਲਿਆ। ਹਾਲਾਂਕਿ ਤੁਹਾਡੇ ਸਵਾਲ ਦਾ ਸਾਰੇ ਮੈਂ ਜਵਾਬ ਇੱਕ ਮਿੰਟ ਅੱਧੇ ਮਿੰਟ 'ਚ ਹੀ ਦੇਣਾ ਹੈ।
ਜੀ।
ਤੇ ਉਹ ਤਾਂ ਨਿਕਲਿਆ ਵੀ ਮੈਂ ਕਿਹੜਾ ਕਿਹੜਾ ਸੋਚਦਾ ਵੀ ਇਹ ਘਰ ਵਿੱਚੋਂ ਆਪਣੇ ਜੱਟਾਂ ਦੇ ਕਿਸਾਨਾਂ ਦੇ ਹੁੰਦੀਆਂ ਤੰਗੀਆਂ, ਉੱਥੋਂ ਮੈਂ ਕਰਦਾ ਕਰਦਾ ਤੂੰਬੀ ਨਾਲ ਗਾਉਣ ਲੱਗ ਗਿਆ।
ਹੂੰ
ਉੱਨੀ ਸੌ ਪਚਵੰਜਾ ਚੁਰੰਜਾ ਦੇ ਅੱਠਵੀਂ ਨੌਵੀਂ ਚ ਪੜ੍ਹਦਾ ਕਰਦਾ ਕਰਦਾ ਜੀ ਪਰਮਾਤਮਾ ਦੀ ਕਿਰਪਾ ਨਾਲ ਮੈਂ ਜਿਹੜੇ ਵਿਸ਼ੇ ਚੁਣੇ ਉਹ ਸੀ ਲੋਕ ਸੇਵਾ, ਹਵਾਈ ਅੱਡਿਆਂ ਤੇ ਬੰਦੇ ਰੋਲਣੋਂ ਬਚਾਉਣੇ, ਏਅਰਪੋਰਟਾਂ ਤੋਂ ਰੋਲਣੇ ਬਚਾਉਣੇ, ਫਿਰ ਹਵਾ ਇੱਥੇ ਦੂਤਾਵਾਸਾਂ ਦੀ ਬੇਇੱਜ਼ਤੀ, ਇਹ ਸਾਰੇ ਕੁਝ ਵਿੱਚ ਮੈਂ ਡਰਦਾ ਰਿਹਾ।
ਜੀ। ਹੂੰ ਬਿਲਕੁਲ। ਹੂੰ ਹੂੰ
ਲੋਕਾਂ ਤੋਂ ਮੈਂ ਬਹੁਤ ਡਰਦਾ ਤੇ ਲੋਕਾਂ ਦੇ ਉੱਤੇ ਰੱਬ, ਮੈਂ ਰੱਬ ਤੋਂ ਡਰਦਾ।
ਬਿਲਕੁਲ। ਹੂੰ
ਜਿਹੜੀ ਪ੍ਰੋਬਲਮ ਵਿੱਚ ਜਿਹੜੀ ਪ੍ਰੋਬਲਮ ਵਿੱਚ ਇਹ ਫਸਿਆ ਨਾ ਸਰਦਾਰ ਬਾਦਲ ਸਾਹਿਬ ਸੁਖਬੀਰ ਸਿੰਘ, ਉਹ ਪ੍ਰੋਬਲਮ ਇਹ ਹੈ ਕਿ ਡਰੀਦਾ ਹੁੰਦਾ ਹੈ।
ਬਿਲਕੁਲ। ਹੂੰ ਜੀ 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 ਸੁਣਦੇ ਪਏ ਸੁਣਦੇ ਪਏ ਜੀ ਰਾਮੂਵਾਲੀਆ ਸਾਹਿਬ।
ਹੈਲੋ ਉਹ ਡਰਨ ਦੀ ਥਾਂ ਤੇ ਉਹਨੇ ਅਕਾਲ ਤਖਤ ਸਾਹਿਬ ਨਾਲ ਟੱਕਰ ਲੈ ਲਈ,
ਜੀ।
ਬਸ ਸਾਰੀ ਬਿਮਾਰੀ ਆ ਹੈ।
ਹੂੰ
ਉਹ ਉਹ ਆਈ ਹੰਕਾਰ ਚੋਂ।
ਹੂੰ
ਲਾਟਰੀਆਂ ਨਿਕਲਣ ਵਾਲੇ ਸਾਰੇ ਰੱਬ ਰੱਬ ਦਾ ਕਰਦੇ ਆ, ਉਹ ਗੁਆਂਢੀਆਂ ਨਾਲ ਲੜ ਪੈਂਦੇ ਵੀ ਸਾਨੂੰ ਤਾਂ ਕਰੋੜ ਨਿਕਲ ਆਇਆ।
ਬਿਲਕੁਲ।
ਐ ਇਹਦੀਆਂ ਲਾਟਰੀਆਂ ਬਾਹਲੀਆਂ ਨਿਕਲੀਆਂ ਜੀ ਸੁਖਬੀਰ ਦੀਆਂ।
ਬਿਲਕੁਲ।
ਇਹਨੂੰ ਪਤਾ ਹੀ ਨਹੀਂ ਅਕਾਲੀ ਦਲ ਦੇ ਪਿੱਛੇ ਕਿਵੇਂ ਬਾਬਾ ਖੜਕ ਸਿੰਘ, ਕਿਵੇਂ ਲੜਾਈਆਂ, ਕਿਵੇਂ ਜੈਤੋ ਦਾ ਮੋਰਚਾ, ਕਿਵੇਂ ਨਨਕਾਣਾ ਸਾਹਿਬ ਦਾ ਮੋਰਚਾ, ਕਿਵੇਂ ਪੰਜਾ ਸਾਹਿਬ ਵਿੱਚ ਛੇ ਛੇ ਸੱਤ ਸੱਤ ਦਿਨ ਦੇ ਭੁੱਖੇ ਸਿੱਖਾਂ ਨੂੰ ਲੈ ਕੇ ਗੱਡੀ ਜਾ ਰਹੀ ਸੀ ਤੇ ਉੱਥੇ ਕਿਹਾ ਵੀ ਗੱਡੀ ਤਾਂ ਰੁਕਣੀ ਨਹੀਂ, ਉਹ ਸਿੱਖ ਮੂਹਰੇ ਪੈ ਗਏ, ਗੱਡੀ ਰੁਕ ਗਈ, ਸ਼ਹੀਦੀਆਂ ਪਾ ਗਏ, ਪਰ ਰੋਟੀ ਖਵਾਤੀ ਸਿੱਖਾਂ ਨੂੰ ਜਿਹੜੇ ਬੰਦੀ ਬਣਾਏ ਸੀ ਫੌਜੀ ਸਾਬਕਾ।
ਹੂੰ ਹੂੰ ਬਿਲਕੁਲ। ਹੂੰ। ਬਿਲਕੁਲ ਜੀ।
ਤੇ ਇਹ ਆ ਵੀ ਇਹਨਾਂ ਦੀ ਬਾਈ ਜੀ ਸਰੋਤੇ ਸੱਜਣੋ ਦੇਵਤਿਓ, ਮੈਂ ਇਹਨਾਂ ਦੀ ਸਮੱਸਿਆ ਹੈ, ਇਹਨਾਂ ਤੋਂ ਕੰਮ ਇਹ ਲੋਟ ਆਉਣਾ ਨਹੀਂ। ਸੁਖਬੀਰ ਸਿੰਘ ਦੀ ਲਾਟਰੀ ਬੜੀ ਵੱਡੀ ਨਿਕਲੀ ਸੀ, ਉਹ ਸਾਂਭ ਨਹੀਂ ਹੋਈ।
ਜੀ। ਹੂੰ। ਹੂੰ।
ਇੱਕ ਇੱਕ ਉਹਦੇ ਅੰਦਰੋਂ ਕੋਈ ਸਪਿਰਿਟ, ਉਹਦੇ ਅੰਦਰੋਂ ਕਰੰਟ ਨਹੀਂ ਨਿਕਲਦਾ ਸਿੱਖ ਇਤਿਹਾਸ ਪੜ੍ਹ ਕੇ।
ਹੂੰ। ਵਜ੍ਹਾ ਕੀ ਹੈ? ਵਜ੍ਹਾ ਕੀ ਹੈ?
ਇਹ ਹੈ ਬਿਮਾਰੀ ਬਸ।
ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਕੀ ਤੁਹਾਨੂੰ ਲੱਗਦਾ ਹੈ ਰਾਮੂਵਾਲੀਆ ਸਾਹਿਬ ਕਿ ਪੈਰਾਂ ਤੇ ਆਏਗੀ ਕਿ ਨਹੀਂ ਆਏਗੀ?
ਰਾਜ ਦੇ ਕਈ ਆਏ ਸੁਖਬੀਰ ਦੇ ਹੁੰਦਿਆਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਪੈਰਾਂ ਤੇ ਨਹੀਂ ਆ ਸਕਦਾ।
ਰਾਮੂਵਾਲੀਆ ਸਾਹਿਬ, ਤੁਹਾਡੀ ਕਦੋਂ ਪੰਜਾਬ ਵਾਪਸੀ ਹੋਏਗੀ?
ਮੈਂ ਕੋਈ ਉੱਤੋਂ ਉੱਤੋਂ ਗੱਲਾਂ ਨਹੀਂ ਕਹਿੰਦਾ ਹੁੰਦਾ।
ਜੀ।
ਹਾਂਜੀ,
ਤੁਹਾਡੀ ਕਦੋਂ ਪੰਜਾਬ ਵਾਪਸੀ ਹੋਏਗੀ? ਤੁਸੀਂ ਕਦ
ਮੈਂ ਉਧਰ ਜਦੋਂ ਪੰਜਾਹ ਪੁੱਤਰ ਪੰਜਾਹ ਪੱਤਰਕਾਰ ਸੀ, ਮੈਨੂੰ ਪੁੱਛ ਲਿਆ, ਮੈਂ ਕਿਹਾ ਮੈਂ ਨਹੀਂ ਬੋਲਣਾ, ਮੈਂ ਨਹੀਂ ਬੋਲਣਾ, ਮੈਂ ਉਹ ਸਾਰੇ ਜਣੇ ਕਹਿੰਦੇ ਜਿਹੜੀ ਮਿਹਨਤਾਂ ਦੀ ਗੱਲ ਹੈ, ਦੋ ਮਿੰਟ ਬੋਲਦੇ ਤੇਰਾ ਤਾਂ ਇੰਨਾ ਹੀ ਬਣਾ।
ਜੀ। ਹੂੰ। ਜੀ ਬਿਲਕੁਲ।
ਉਧਰ ਮੈਂ ਥੋੜਾ ਜਿਹਾ ਗੁੱਸੇ 'ਚ ਕਹਿਤਾ ਵੀ ਖੁਸਰਿਆਂ ਦੇ ਦੋ ਮੁੰਡੇ ਵੀ ਹੋ ਸਕਦੇ ਆ, ਇਹਨਾਂ ਦੇ ਅਕਾਲੀ ਦਲ ਦੇ ਬਾਦਲ ਹੋਰਾਂ ਦੇ ਹੁੰਦੇ ਆ, ਨਿੰਮਾਂ ਨਹੀਂ ਵੱਜਣੀਆਂ।
ਹੂੰ। ਬਿਲਕੁਲ।
ਔਰ ਮੈਂ ਹੁਣ ਉਹ ਉਹਨੂੰ ਕੋਈ ਚੌਵੀ ਲੱਖ ਬੰਦਾ ਸੁਣ ਚੁੱਕਿਆ, ਜਦੋਂ ਪੜ੍ਹਦਾ ਕਿਵੇਂ ਵੇਖੀ ਜਾਂਦੇ ਵੇਖੀ।
ਬਿਲਕੁਲ।
ਮੈਂ ਵਫਾਦਾਰ ਹਾਂ ਧਰਤੀ ਦਾ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦਾ।
ਬਿਲਕੁਲ। ਬਿਲਕੁਲ।
ਤੁਸੀਂ ਕਦੇ ਰਿਕਾਰਡ ਕੱਢ ਲੈਣਾ, ਕਦੇ ਇਹ ਤੋਂ ਨਹੀਂ ਕੁਛ ਬਣਨਾ।
ਜੀ।
ਮੈਂ ਕੋਈ ਧਰਤੀ ਦੇ ਤਖਤ ਤੇ ਬੰਦਾ ਕਹਿ ਦੇਵੇ ਮੈਂ ਇੰਨੇ ਕੰਮ ਕੀਤੇ ਅੱਧੀ ਦਿਨ, ਪਰ ਮੈਂ ਕਦੇ ਕਿਸੇ ਤੋਂ ਮੈਂ ਅੱਧਾ ਤੋਲਾ
ਹੂੰ। ਸਾਡੇ ਪੰਜਾਬ ਦੇ ਵਿੱਚ ਡਿਪੋਰਟੇਸ਼ਨ ਧੜਾ ਧੜ ਹੋ ਰਹੀ ਹੈ, ਪੂਰੇ ਇੰਡੀਆ 'ਚ, ਭਾਰਤ ਦੇ ਵਿੱਚ ਕਾਫੀ ਬੱਚੇ ਆ ਰਹੇ ਨੇ। ਤੁਸੀਂ ਵੀ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਜਾਂ ਯੂਰਪ ਦੇ ਵਿੱਚੋਂ ਕਾਫੀ ਬੱਚੇ ਜਾਂ ਬੱਚੀਆਂ ਨੂੰ ਵਾਪਸੀ ਲੈ ਕੇ ਆਏ ਸੀ, ਕਿਸ ਤਰ੍ਹਾਂ ਦੇਖਦੇ ਹੋ ਹੁਣ?
ਆਇਆ। ਦੇਖੋ ਤੁਹਾਡੇ ਕੋਲ ਤਿੰਨ ਢਾਈ ਮਿੰਟ ਹੈ,
ਜੀ ਬਿਲਕੁਲ ਬਿਲਕੁਲ।
ਦੋ ਢਾਈ ਮਿੰਟ। ਦੇਖੋ ਗੱਲ ਇਹ ਹੈ ਵੀ ਮੈਂ ਹੀ ਇੱਕੋ ਇੱਕ ਸੇਵਾਦਾਰ ਹਾਂ, ਉਹ ਲੀਡਰਾਂ 'ਚ ਮੈਂ ਵੀ ਆਉਣਾ, ਇੱਕੋ ਇੱਕ ਲੀਡਰ ਆ।
ਹਾਂਜੀ ਜੀ ਜੀ। ਜੀ। ਬਿਲਕੁਲ।
ਸਾਰੇ ਜਾਣੇ ਜਿਹੜੇ ਸੁਣਦੇ ਆ, ਤੁਹਾਨੂੰ ਲੱਖਾਂ ਬੰਦੇ ਸੁਣ ਰਹੇ ਆ, ਵੀ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਕਹਿੰਦਾ ਵੀ ਮੈਨੂੰ ਇੱਕ ਲੀਡਰ ਦਿਖਾ ਦਿਓ ਜਿਹਨੇ ਫਿਕਰਮੰਦੀ ਕੀਤੀ ਹੈ।
ਜੀ। ਹੂੰ।
ਮੈਂ ਪਿਛਲੇ ਚਾਲੀ ਸਾਲ ਤੋਂ ਟਰੈਵਲ ਏਜੰਟਾਂ ਦੀ ਲੁੱਟ ਦੇ ਉੱਤੇ ਲੜ ਰਿਹਾ
ਬਿਲਕੁਲ।
ਹਾਂਜੀ। ਉਹ ਮੇਰਾ ਸੈਕਟਰੀ ਹੈ ਮੁੰਡਾ ਬਲਜਿੰਦਰ ਸਿੰਘ, ਇੰਜੀਨੀਅਰ ਹੈ, ਰਾਮੂ ਵਾਲੇ ਤੋਂ ਹੈ, ਉਹ ਹੈ ਨਹੀਂ ਮੇਰੇ ਕੋਲ।
ਬਿਲਕੁਲ। ਹੂੰ। ਜੀ। ਹੂੰ।
ਉਹਦੇ ਕੋਲ ਇੱਕ ਫੋਟੋ ਹੈ, ਬੰਗੇ ਤੋਂ ਆਈ ਹੈ, ਬੰਗੇ ਤੋਂ।
ਜੀ।
ਉਹਦੇ ਵਿੱਚ ਸੱਤ ਮੁੰਡੇ ਗੱਭਰੂ ਗੱਭਰੂ ਮੁੰਡੇ ਚੌਵੀ ਚੌਵੀ ਸਾਲ ਦੇ, ਬੰਗੇ ਦੇ ਇੱਕ ਰੇਹੜੀ ਦੀ ਲਾਉਣ ਵਾਲੇ ਏਜੰਟ ਨੇ ਤੁਰਕੀ ਚ ਲਿਜਾ ਕੇ ਕਤਲ ਕਰਤੇ।
ਹੂੰ। ਜੀ। ਓਏ ਹੋਏ ਹੂੰ।
ਦਸ ਦਸ ਲੱਖ ਰੁਪਈਆ ਲੈ ਕੇ।
ਹੂੰ ਹੂੰ
ਉਹ ਮੈਂ ਕਿਹੜਾ ਖੁੰਝਾ, ਕਿਹੜਾ ਲੀਡਰ ਉਦੋਂ ਬਾਦਲ ਜਿਉਂਦਾ ਸੀ, ਕਿਹੜਾ ਕਿਹੜਾ ਕੈਪਟਨ ਅਮਰਿੰਦਰ, ਰਜਿੰਦਰ ਕੌਰ ਭੱਠਲ, ਕਿਹਦਾ ਜਾ ਜਾ ਕੇ ਬਾਰੇ ਨਹੀਂ ਖੜਕਾਏ ਐਮਐਲਏ ਦੇ।
ਹੂੰ ਹੂੰ
ਮੈਂ ਕਹੇ ਜੇ ਕੋਈ ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਤੇ ਨਾਦਰ ਸ਼ਾਹ ਬਾਅਦ ਤੇ ਨਾਦਰ ਸ਼ਾਹ ਤੋਂ ਬਾਅਦ ਕਤਲ ਹੋ ਰਹੇ ਹੈ ਤਾਂ ਟਰੈਵਲ ਏਜੰਟ ਕਰ ਰਹੇ, ਤੇ ਮਾੜੀ ਗੱਲ ਹੈ ਯਤੀਮਾਂ, ਮਾਸੂਮਾਂ, ਕਮਜ਼ੋਰਾਂ ਦੇ
ਹੂੰ ਰਾਮੂ ਰਾਮੂਵਾਲੀਆ ਸਾਹਿਬ, ਬਿਲਕੁਲ ਤੁਹਾਡੀ ਗੱਲ ਬਿਲਕੁਲ ਬਿਲਕੁਲ।
ਲੁੱਟਦੇ ਵੀ ਹੈ, ਲੁੱਟਦੇ ਤੇ ਕੁੱਟਦੇ ਨਹੀਂ, ਲੁੱਟਦੇ ਤੇ ਕਤਲ ਕਰਦੇ ਆ। ਹੁਣ ਇਸ ਵੇਲੇ ਮੈਂ ਬਸ ਇੱਕ ਮਿੰਟ ਲਾਉਣਾ ਤੁਹਾਡਾ, ਹੁਣ ਗੱਲ ਤਾਂ ਛੇੜ ਲਈ।
ਐਨ ਆਰ ਆਈਆਂ ਦੀ ਜੀ, ਐਨ ਆਰ I ਜੀ ਜੀ ਜੀ
ਲੈ ਵੀ ਸਰੋਤੇ ਸਰੋਤੇ ਦੇਵਤਿਓ, ਲੈ ਗਿਣ ਲਓ, ਪੰਜਾਬ ਦੇ ਇੱਕ ਲੱਖ ਦਸ ਹਜ਼ਾਰ ਪਿੰਡ ਹੈ ਤੇ ਹਰ ਪਿੰਡ ਵਿੱਚ ਅੱਠ ਤੋਂ ਦਸ ਪੰਚਾਇਤ ਤੇ ਸਰਪੰਚ ਹੈ ਇੱਕ।
ਜੀ ਹੂੰ ਹੂੰ
ਨੰਬਰ ਦੋ, ਇੱਕ ਸੌ ਸਤਾਰਾਂ ਐਮ ਐਲ ਏ ਹੈ।
ਬਿਲਕੁਲ।
ਨੰਬਰ ਤਿੰਨ, ਵੀਹ ਐਮ ਪੀ ਹੈ।
ਹੂੰ
ਨੰਬਰ ਨੰਬਰ ਚਾਰ, ਕਿੰਨੀਆਂ ਸਟੂਡੈਂਟ ਯੂਨੀਅਨ ਹੈ।
ਹੂੰ
ਨੰਬਰ ਪੰਜ, C P I, C P M, Congress, Akali, B J P, ਕਿੰਨੀਆਂ ਪਾਰਟੀਆਂ।
ਹੂੰ
ਤੇ ਹੁਣ ਫਿਰ ਸੈਸ਼ਨ ਹੋ ਕੇ ਹਟਿਆ, ਪਰਸੋਂ ਖਤਮ ਹੋਇਆ ਤੇ ਕੱਲ ਖਤਮ ਹੋਇਆ।
ਕੱਲ ਕੱਲ ਬਿਲਕੁਲ।
ਮੈਨੂੰ ਦੱਸ ਦਿਓ, ਕੋਈ ਇੱਕ ਬੰਦਾ ਟਰੈਵਲ ਏਜੰਟਾਂ ਦੇ ਬਾਰੇ ਦੇ ਵਿਰੁੱਧ ਬੋਲਦਾ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਐਨ ਆਰ ਆਈਆਂ ਦੀ ਬਿਲਕੁਲ ਐਨ ਆਰ ਆਈਆਂ ਦੀ ਵੀ ਬਿਲਕੁਲ
ਇਹ ਇਹ ਗੱਦਾਰੀ ਨਹੀਂ, ਇਹ ਗੱਦਾਰੀ ਨਹੀਂ, ਇਹ ਮਾਂ ਦੇ ਸਿਰ 'ਚ ਘੋਟਣਾ ਮਾਰਦੇ ਆ ਇਹ।
ਬਿਲਕੁਲ ਬਿਲਕੁਲ। ਰਾਮੂਵਾਲੀਆ ਸਾਹਿਬ, ਰਾਮੂਵਾਲੀਆ ਸਾਹਿਬ, ਐਨ ਆਰ ਆਈਆਂ ਦੀਆਂ ਵੀ ਸ਼ਿਕਾਇਤਾਂ ਨੇ, ਜਦੋਂ ਪੰਜਾਬ ਜਾਂਦੇ ਨੇ, ਪੰਜਾਬ ਦੇ ਵਿੱਚ ਜਾਂਦੇ ਨੇ, ਵੱਡੀਆਂ ਵੱਡੀਆਂ ਫਲੈਕਸਾਂ, ਆਈਲੈਟਸ, ਵੀਜ਼ੇ ਲਗਾਉਣ ਦੀਆਂ ਸ਼ਰਤਾਂ ਕਿ ਪੰਦਰਾਂ ਦਿਨ ਦੇ ਵਿੱਚ, ਵੀਹ ਦਿਨ ਦੇ ਵਿੱਚ, ਲੋਕਾਂ ਨੂੰ ਪੰਜਾਬ ਦੇ ਨੂੰ ਬੇਵਕੂਫ ਬਣਾ ਰਹੇ ਨੇ।
ਐਡਾ ਪਾਪ ਹੈ। ਹਾਂ,
ਉੱਥੇ ਦੇ ਪੋਲੀਟੀਸ਼ੀਅਨਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ? ਉੱਥੇ ਦੇ ਪੁਲਿਸ ਮੁਲਾਜ਼ਮਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਉਹ ਬਾਈ ਜੀ, ਮੈਂ ਤਾਂ ਤੁਹਾਨੂੰ ਕਹਿੰਦਾ ਕਿ ਐਮਪੀ ਉਹਨਾਂ ਦੇ ਘਰੇ ਪੁੱਤ ਮਰ ਗਿਆ, ਮਾਂ ਮਰ ਗਈ, ਮਕਾਨ ਆਏ ਵੇ ਆ।
ਹੂੰ ਹੂੰ ਹੂੰ
ਅੱਧਾ ਕਹਿੰਦਾ, ਬਲਕਿ ਮੈਂ ਤੁਸੀਂ ਰੱਬ ਵਰਗੀਆਂ ਸਰੋਤਿਓ, ਮੈਂ ਬਲਵੰਤ ਹੈ ਰਾਮੂਵਾਲੀਆ, ਮੈਂ ਕਹਿੰਦੇ ਵੱਧ ਵੱਧ ਮੈਂ ਇੱਕ ਵਾਰੀ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਸੀ ਉੱਨੀ ਸੌ ਬਾਰਾਂ ਚ, ਬਾਦਲ ਦਾ ਰਾਜ ਸੀ, ਤੇ ਮੈਂ ਕੋਰ ਕਮੇਟੀ ਦੇ ਮੈਂ ਉੱਠ ਕੇ ਕਹਿੰਦਾ ਸਾਰੇ ਕੰਮ ਬੰਦ ਕਰ ਦੇ, ਬਾਰਾਂ ਦੀ ਗੱਲ ਹੈ, ਤੇਰਾਂ ਵਰ੍ਹੇ ਪਹਿਲਾਂ।
ਜੀ। ਹੂੰ
ਮੈਂ ਕੋਈ ਟਰੈਵਲ ਏਜੰਟਾਂ ਉੱਤੇ ਸਪੈਸ਼ਲ ਅਸੈਂਬਲੀ ਸੈਸ਼ਨ ਸੱਦ ਕੇ ਬਾਦਲ ਸਾਹਿਬ ਕੋਈ ਨਾ ਕੋਈ ਕੰਮ ਕਰੋ, ਲੁੱਟ ਹੁੰਦੀ ਹੈ।
ਹੂੰ
ਤੇ ਸੁਖਬੀਰ ਨੇ ਮਾਰੀ ਅੱਖ ਤੇ ਜਾ ਕੇ ਉਸ ਸੇਖਵਾਂ ਕੀ ਸੇਵਾ ਸਿਓ, ਉਹ ਮੈਨੂੰ ਉੱਠ ਕੇ ਕਹਿੰਦਾ, ਉਹ ਰਾਮੂਵਾਲੀਆ, ਤੈਨੂੰ ਟਰੈਵਲ ਏਜੰਟ ਦੇ ਬਿਨਾਂ ਹੋਰ ਕੁਛ ਆਉਂਦਾ ਹੈ?
ਹੂੰ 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 ਹੂੰ
ਮੈਂ ਕਿਹਾ ਸੇਵਿਆ, ਮੈਨੂੰ ਤਾਂ ਉਰਦੂ, ਹਿੰਦੀ, ਅੰਗਰੇਜ਼ੀ, ਪੰਜਾਬੀ, ਸੰਸਕ੍ਰਿਤ, ਫਾਰਸੀ ਛੇ ਜ਼ਬਾਨਾਂ ਆਉਂਦੀਆਂ, ਐਮ ਏ ਗੋਲਡ ਮੈਡਲਿਸਟ ਵਾਂਗੂ ਪੜ੍ਹਿਆ, ਲੇਕਿਨ ਕਿਸੇ ਨੇ ਸੁਣੀ ਨਹੀਂ।
ਹੂੰ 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 ਹੂੰ
ਮੈਂ ਤਾਂ ਇੰਨੀ ਗੱਲ ਕਹਿਣਾ, ਟਰੈਵਲ ਏਜੰਟ ਹੱਥੋਂ ਲੁੱਟੀ ਜੇ ਮੁੰਡਿਓ, ਤੁਹਾਨੂੰ ਟਰੈਵਲ ਏਜੰਟ ਲੁੱਟ ਗਏ।
ਜੀ।
ਤੁਹਾਡੇ ਹੱਕ 'ਚ ਗੱਲ ਕਰਦੇ ਕਰਦੇ ਨੇ ਮੈਂ ਪੰਦਰਾਂ ਵਾਰੀ ਲੀਡਰਾਂ ਤੋਂ ਦਾੜ੍ਹੀ ਪਟਾਈ ਆ ਵੀ ਇਹ ਵੀ ਕੋਈ ਕੰਮ ਹੈ?
ਹੂੰ
ਤੇ ਫਿਰ ਲੋਕੋ ਤੁਸੀਂ ਵੀ ਕੀ ਹੈ, ਤੁਸੀਂ ਉਹਨਾਂ ਨੂੰ ਕਹਿੰਦੇ ਫਲਾਣਾ ਸ਼ਾਹ ਤੇਰੀ ਸੋਚ ਕੇ ਪਹਿਲਾਂ ਦੇਵਾਂਗੇ ਠੋਕ ਕੇ, ਦੇ ਲੋ ਪਰ
ਹੂੰ ਬਿਲਕੁਲ ਬਿਲਕੁਲ।
ਮਾੜੇ ਆਪਾਂ ਵਾਲੇ ਲੋਕੋ, ਮੈਂ ਵੀ ਤੁਹਾਡੇ ਚੋਂ ਹਾਂ, ਮੈਂ ਲੜਿਆ ਬਹੁਤ ਹਾਂ।
ਬਿਲਕੁਲ।
ਹਲੇ ਫੇਰ ਦਸਾਂ ਦਿਨਾਂ ਨੂੰ ਮੈਂ ਨਵੀਂ ਪਾਲਿਸੀ ਬਣਾਉਣੀ ਹੈ, ਵੱਟ ਕੱਢ ਦੇਣੇ ਪੈਸੇ ਬਣਾਉਣ ਲਈ।
ਹੂੰ
ਮੈਂ ਜ਼ਰੂਰ ਘੱਟੋ ਘੱਟ ਵੀਹ ਕਰੋੜ ਰੁਪਈਆ ਪਿਛਲੇ ਪੱਚੀ ਤੀਹ ਸਾਲਾਂ 'ਚ ਬਣਵਾਇਆ।
ਹੂੰ ਹੂੰ
ਨਾਲੇ ਮੈਂ ਫੇਰ ਕਹਿੰਦਾ, ਮੈਂ ਕਿਸੇ ਤੋਂ ਕਦੇ ਆਟੇ ਦੀ ਚੂੰਡੀ ਜਾਂ ਮਠਿਆਈ ਦਾ ਕਿ ਟੁਕੜਾ ਜਾਂ ਦਸ ਵੀਹ ਪੰਜਾਹ ਮੈਂ ਰੁਪਈਏ ਕਦੇ ਨਹੀਂ ਲਏ।
ਬਿਲਕੁਲ। ਰਾਮੂਵਾਲੀਆ ਸਾਹਿਬ, ਤੁਸੀਂ ਪੰਜਾਬ ਦੀ ਸਿਆਸਤ ਦੇ ਵਿੱਚ ਪੈਰ ਰੱਖ ਸਕਦੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ?
ਮੁਫਤ। ਇਹ ਤੁਸੀਂ ਸਵਾਲ ਬਾਹਲਾ ਵਧੀਆ ਕਰਤਾ। ਜੇ ਲੋਕ ਮੈਨੂੰ ਕਹਿਣਗੇ ਵੀ ਤੂੰ- ਵੀ ਭਰਾਵਾ, ਤੇ ਜੇ ਮੇਰੀ ਹੱਥ ਕੀ ਕਰਾਉਣੀ ਹੈ,
ਕਿਉਂਕਿ ਪੰਜਾਬ ਦੇ ਵਿੱਚ ਇਸ ਟਾਈਮ ਲੋੜ ਹੈ, ਕਿਉਂਕਿ ਜਿਵੇਂ ਅਹ, ਸਾਡੇ ਐਨ ਆਰ ਆਈ ਮਿਨਿਸਟਰ ਨੇ, ਉਹ ਤੇ ਹੱਥਾਂ ਤੇ ਹੱਥ ਧਰ ਕੇ ਬੈਠੇ ਹੋਏ ਨੇ।
ਮੈਂ ਤਾਂ
ਪੰਜਾਬ ਦੇ ਵਿੱਚ ਲੋੜ ਹੈ ਪੰਜਾਬ ਦੇ ਏਜੰਟਾਂ ਨੂੰ ਕਾਬੂ 'ਚ ਕਰਨਾ ਤੇ ਪੰਜਾਬੀਅਤ ਨੂੰ ਪਿਆਰ, ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣਾ, ਇੱਥੇ ਐਜੂਕੇਸ਼ਨ ਔਰ ਬਿਜ਼ਨਸ ਕੰਮ, ਸਕੂਲ ਕਾਲਜ ਪ੍ਰਮੋਟ ਕਰਨਾ, ਯੂਨੀਵਰਸਿਟੀਆਂ ਲੈ ਕੇ ਆਉਣਾ ਬਾਹਰੋਂ, ਉਹਦੀ ਲੋੜ ਹੈਗੀ, ਵਰਕਸ਼ਾਪਾਂ ਦੀ ਲੋੜ ਹੈਗੀ ਹੈ ਬਾਹਰ ਦੀਆਂ ਦੀ, ਕਿਉਂਕਿ ਸਾਡੇ ਬੱਚੇ ਬਾਹਰ ਵੀਜ਼ੇ ਤੇ ਜਾ ਸਕਣ।
ਮੈਂ ਮੈਂ ਜਵਾਬ ਦਿੰਦਾ ਹੁਣ। ਇੱਕ ਤਾਂ ਵੀ ਤੁਹਾਡੀ ਉਮਰ ਕਿੰਨੀ ਹੈ ਭਾਈ ਸਾਹਿਬ?
ਮੈਂ ਮੈਂ ਅੱਜ ਤੱਕ ਚਾਲੀ ਸਾਲ ਦਾ ਮੈਂ।
ਯਾਰ ਇੰਨਾ ਮਿੱਠਾ ਬੋਲਦੇ ਹੋ ਜਿਵੇਂ ਜਿਵੇਂ ਕੋਈ ਕਥਾ ਕਰਦਾ, ਬਹੁਤ ਸੋਹਣਾ ਬੋਲਦੇ ਹੋ, ਬਹੁਤ ਸੋਹਣਾ।
ਧੰਨਵਾਦ, ਸ਼ੁਕਰੀਆ, ਸ਼ੁਕਰੀਆ।
ਤੇ ਮੈਂ ਤੁਹਾਨੂੰ ਮਿਹਨਤ ਕਰਕੇ ਕਹਿਣਾ ਹੈ, ਮੈਂ ਤੁਹਾਨੂੰ ਮਿਹਨਤ ਕਰਕੇ ਕਹਿਣਾ, ਪੰਜਾਂ ਮਿੰਟਾਂ 'ਚ ਇਲਾਜ ਹੈ।
ਜੀ ਜੀ। ਹੂੰ
ਹਰਾਮ ਖੋਰੀ ਦੀ ਰੋਟੀ ਖਾਣੋਂ ਲੀਡਰ ਹਟ ਜਾਣ, ਲੀਡਰ ਹਟ ਜਾਣ ਤੇ ਪੱਤਰਕਾਰ ਵੀ ਫਿਕਰਮੰਦ ਹੋਣ।
ਬਿਲਕੁਲ। ਹੂੰ ਹੂੰ
ਮੈਂ ਉਹਨੂੰ ਹਰਾਮਖੋਰੀ ਨਹੀਂ ਕਹਿੰਦਾ, ਪੱਤਰਕਾਰ ਵੀ ਫਿਰ ਫਿਕਰਮੰਦ ਹੋ ਜਾਣ, ਲੋਕ ਫਿਕਰਮੰਦ ਹੋ ਜਾਣ, ਪੰਚ ਸਰਪੰਚ ਤੋਂ ਲੈ ਕੇ ਐਮਪੀ ਐਮਐਲਏ, ਤੇ ਫਿਰ ਤੁਹਾਡੇ ਵਰਗੇ ਬੰਦੇ ਆ ਜਾਣ ਇੱਥੇ, ਤੁਸੀਂ ਹੋਕਾ ਦੇਵੋ ਚਾਰ ਬੰਦੇ ਵੀ ਆਓ, ਜਿਨ੍ਹਾਂ ਨੇ ਮਾਂ ਦਾ ਦੁੱਧ ਚੁੰਘਿਆ, ਟਰੈਵਲ ਏਜੰਟਾਂ ਦੇ ਖਿਲਾਫ ਲੜੀਏ, ਤੇ ਇੱਕ ਤੁਹਾਡੀਆਂ ਸਮੱਸਿਆਵਾਂ ਚੁਟਕੀ 'ਚ ਖਤਮ ਹੋ ਜਾਣਗੀਆਂ, ਚੁਟਕੀ 'ਚ।
ਬਿਲਕੁਲ। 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 ਜੀ ਜੀ। ਹੂੰ ਬਿਲਕੁਲ। ਤੇ ਰਾਮੂਵਾਲੀਆ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਆਮ ਤੁਹਾਨੂੰ ਜੀ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕੰਮ ਨਹੀਂ ਕਰ ਰਹੀ ਸਹੀ ਪੰਜਾਬ ਦੇ ਵਿੱਚ?
ਮੈਂ ਜਦੋਂ ਏਅਰਪੋਰਟਾਂ ਦੇ ਬੰਦੇ ਲੁੱਟੀ ਦੇ ਹਟਾਏ ਆ, ਹਟਾਏ ਨੇ।
ਦੋ ਸਾਲ ਰਹਿ ਗਏ ਨੇ।
ਨਹੀਂ, ਇਹ ਤਾਂ ਇਹ ਤਾਂ ਸਾਡੇ ਇੱਕ ਵਿਸਾਖੀ ਤੋਂ ਹੁੰਦਾ ਸੀ, ਉਹ ਕਹਿੰਦਾ ਮੈਂ ਬਹੁਤ ਚੰਗਾ ਵਿਅਕਤੀ ਹਾਂ, ਤੇ ਅਸੀਂ ਕਿ ਅੱਜ ਕਿਵੇਂ ਹੋਊ, ਇਮਤਿਹਾਨਾਂ 'ਚ ਪਾਸ ਹੋ ਜਾਏਗਾ।
ਜੀ। ਹੂੰ ਹੂੰ
ਕਹਿੰਦਾ ਹੋਰ ਤਾਂ ਵੀ ਕਿਸੇ ਵਿਅਕਤੀ ਬਾਰੇ ਜਾਣਕਾਰੀ ਨਹੀਂ, ਲੇਕਿਨ ਮੈਂ ਮੈਨੂੰ ਅਸਫਲਤਾ ਹੀ ਥਾਪੜਾ ਦੇਵੇਗੀ, ਨਹੀਂ ਸਫਲ ਹੋਣਾ ਕਿਸੇ,
ਹੂੰ ਬਿਲਕੁਲ ਬਿਲਕੁਲ। ਧੰਨਵਾਦ ਰਾਮੂਵਾਲੀਆ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਕੀਮਤੀ ਟਾਈਮ ਦਾ।
ਅਸਫਲ ਹੀ ਰਹਿਣਾ।
ਤੁਸੀਂ ਕਿਤੇ ਬੈਠੇ ਹੋਏ ਸੀ, ਕੀਮਤੀ ਟਾਈਮ ਕੱਢ ਕੇ ਸਾਡੇ ਨਾਲ ਜੁੜੇ।
ਮੈਂ ਮੈਂ ਜ਼ਰੂਰੀ ਤੌਰ ਤੇ ਸੀ, ਮੈਂ ਤੁਹਾਨੂੰ ਨਾ ਨਹੀਂ ਕੀਤੀ, ਮੈਂ ਜ਼ਰੂਰੀ ਨਾ ਨਹੀਂ ਕੀਤੀ।
ਬਿਲਕੁਲ, ਸ਼ੁਕਰੀਆ, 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 ਧੰਨਵਾਦ ਜੀ, ਧੰਨਵਾਦ ਜੀ, ਮਿਹਰਬਾਨੀ।
ਮੈਂ ਕਿਹਾ ਨਾ ਬਈ ਇੰਨੀ ਦੂਰੋਂ ਯਾਦ ਕੀਤਾ
ਸਤਿ ਸ਼੍ਰੀ thank you, ਸਤਿ ਸ਼੍ਰੀ ਸਤਿ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਚਲੋ ਆਸ਼ੀਰਵਾਦ ਤੇ ਸਰੋਤਿਆਂ ਨੂੰ ਸ਼ੁਭ ਕਾਮਨਾ, ਸ਼ੁਭ ਕਾਮਨਾ। ਚੰਗਾ। ਲਾਟਰੀਆਂ ਨਿਕਲਣ ਵਾਲੇ ਸਾਰੇ ਰੱਬ ਰੱਬ ਦਾ ਕਰਦੇ ਆ, ਉਹ ਗੁਆਂਢੀਆਂ ਨਾਲ ਲੜ ਪੈਂਦੇ ਵੀ ਸਾਨੂੰ ਤਾਂ ਕਰੋੜ ਨਿਕਲ ਆਇਆ।
ਬਿਲਕੁਲ।
ਐ ਜਿਹੀਆਂ ਲਾਟਰੀਆਂ ਬਾਹਲੀਆਂ ਨਿਕਲੀਆਂ ਜੀ ਸੁਖਬੀਰ ਦੀਆਂ।
ਬਿਲਕੁਲ।
ਇਹਨੂੰ ਪਤਾ ਨਹੀਂ ਅਕਾਲੀ ਦਲ ਦੇ ਪਿੱਛੇ ਕਿਵੇਂ ਬਾਬਾ ਖੜਕ ਸਿੰਘ, ਕਿਵੇਂ ਲੜਾਈਆਂ, ਕਿਵੇਂ ਜੈਤੋ ਦਾ ਮੋਰਚਾ, ਕਿਵੇਂ ਨਨਕਾਣਾ ਸਾਹਿਬ ਦਾ ਮੋਰਚਾ, ਕਿਵੇਂ ਪੰਜਾ ਸਾਹਿਬ ਵਿੱਚ।
ਹੂੰ ਹੂੰ ਸਤਿ ਸ਼੍ਰੀ ਅਕਾਲ, ਆਦਾ ਸਲਾਮ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਅੱਜ ਮੇਰੇ ਨਾਲ ਜੁੜ ਚੁੱਕੇ ਨੇ ਰਾਮੂਵਾਲੀਆ ਸਾਹਿਬ, ਬਲਵੰਤ ਸਿੰਘ ਰਾਮੂਵਾਲੀਆ ਸਾਹਿਬ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ ਤੇ ਅਮਰੀਕਾ ਦੇ ਵਿੱਚ। ਅਹ ਤੁਹਾਨੂੰ ਲੱਖਾਂ ਲੋਕੀ ਤੁਹਾਨੂੰ ਦੇਖਦੇ ਨੇ। ਇੱਕ ਤੁਹਾਡੀ ਆਪਾਂ ਇੰਟਰਵਿਊ ਕੀਤੀ ਸੀ, ਕਾਫੀ ਸਾਲ ਹੋ ਗਏ ਨੇ, ਤੁਸੀਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨਹੀਂ ਆ ਸਕਦਾ। ਇੱਕ ਤੁਹਾਡੀ ਗੱਲ ਸੱਚੀ ਹੋ ਰਹੀ ਹੈ, ਕੀ ਕਹੋਗੇ?
ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਹਿਲਾਂ ਤਾਂ ਮੈਂ ਦੋਵੇਂ ਹੱਥ ਜੋੜ ਕੇ ਤੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਸਿਰ ਨਿਵਾ ਕੇ ਤੇ ਤੁਹਾਡੇ ਪੈਰਾਂ ਨੂੰ ਹੱਥ ਲਾ ਕੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਨ ਬ ਦਿਨ ਫਿਕਰਮੰਦ ਹੁੰਦਾ ਜਾ ਰਿਹਾ, ਬਹੁਤ ਫਿਕਰਮੰਦ, ਬਹੁਤ।
ਜੀ।
ਉਹ ਫਿਕਰਮੰਦ ਗੁਰੂ ਦੇ ਧੰਨਵਾਦ ਚੋਂ ਨਿਕਲਿਆ ਹੈ। ਹਾਲਾਂਕਿ ਤੁਹਾਡੇ ਸਵਾਲ ਦਾ ਸਾਰੇ ਮੈਂ ਜਵਾਬ ਇੱਕ ਮਿੰਟ ਅੱਧੇ ਮਿੰਟ 'ਚ ਹੀ ਦੇਣਾ ਹੈ।
ਜੀ।
ਤੇ ਉਹ ਤਾਂ ਨਿਕਲਿਆ ਵੀ ਮੈਂ ਕਿਹੜਾ ਕਿਹੜਾ ਸੋਚਦਾ ਵੀ ਇਹ ਘਰ ਵਿੱਚੋਂ ਆਪਣੇ ਜੱਟਾਂ ਦੇ ਕਿਸਾਨਾਂ ਦੇ ਹੁੰਦੀਆਂ ਤੰਗੀਆਂ, ਉੱਥੋਂ ਮੈਂ ਕਰਦਾ ਕਰਦਾ ਤੂੰਬੀ ਨਾਲ ਗਾਉਣ ਲੱਗ ਗਿਆ।
ਹੂੰ
ਉੱਨੀ ਸੌ ਪਚਵੰਜਾ ਚੁਰੰਜਾ ਦੇ ਅੱਠਵੀਂ ਨੌਵੀਂ ਚ ਪੜ੍ਹਦਾ ਕਰਦਾ ਕਰਦਾ ਜੀ ਪਰਮਾਤਮਾ ਦੀ ਕਿਰਪਾ ਨਾਲ ਮੈਂ ਜਿਹੜੇ ਵਿਸ਼ੇ ਚੁਣੇ ਉਹ ਸੀ ਲੋਕ ਸੇਵਾ, ਹਵਾਈ ਅੱਡਿਆਂ ਤੇ ਬੰਦੇ ਰੋਲਣੋਂ ਬਚਾਉਣੇ, ਏਅਰਪੋਰਟਾਂ ਤੋਂ ਰੋਲਣੇ ਬਚਾਉਣੇ, ਫਿਰ ਹਵਾ ਇੱਥੇ ਦੂਤਾਵਾਸਾਂ ਦੀ ਬੇਇੱਜ਼ਤੀ, ਇਹ ਸਾਰੇ ਕੁਝ ਵਿੱਚ ਮੈਂ ਡਰਦਾ ਰਿਹਾ।
ਜੀ। ਹੂੰ ਬਿਲਕੁਲ। ਹੂੰ ਹੂੰ
ਲੋਕਾਂ ਤੋਂ ਮੈਂ ਬਹੁਤ ਡਰਦਾ ਤੇ ਲੋਕਾਂ ਦੇ ਉੱਤੇ ਰੱਬ, ਮੈਂ ਰੱਬ ਤੋਂ ਡਰਦਾ।
ਬਿਲਕੁਲ। ਹੂੰ
ਜਿਹੜੀ ਪ੍ਰੋਬਲਮ ਵਿੱਚ ਜਿਹੜੀ ਪ੍ਰੋਬਲਮ ਵਿੱਚ ਇਹ ਫਸਿਆ ਨਾ ਸਰਦਾਰ ਬਾਦਲ ਸਾਹਿਬ ਸੁਖਬੀਰ ਸਿੰਘ, ਉਹ ਪ੍ਰੋਬਲਮ ਇਹ ਹੈ ਕਿ ਡਰੀਦਾ ਹੁੰਦਾ ਹੈ।
ਬਿਲਕੁਲ। ਹੂੰ ਜੀ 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 ਸੁਣਦੇ ਪਏ ਸੁਣਦੇ ਪਏ ਜੀ ਰਾਮੂਵਾਲੀਆ ਸਾਹਿਬ।
ਹੈਲੋ ਉਹ ਡਰਨ ਦੀ ਥਾਂ ਤੇ ਉਹਨੇ ਅਕਾਲ ਤਖਤ ਸਾਹਿਬ ਨਾਲ ਟੱਕਰ ਲੈ ਲਈ,
ਜੀ।
ਬਸ ਸਾਰੀ ਬਿਮਾਰੀ ਆ ਹੈ।
ਹੂੰ
ਉਹ ਉਹ ਆਈ ਹੰਕਾਰ ਤੋਂ।
ਹੂੰ
ਲਾਟਰੀਆਂ ਨਿਕਲਣ ਵਾਲੇ ਸਾਰੇ ਰੱਬ ਰੱਬ ਦਾ ਕਰਦੇ ਆ, ਉਹ ਗੁਆਂਢੀਆਂ ਨਾਲ ਲੜ ਪੈਂਦੇ ਵੀ ਸਾਨੂੰ ਤਾਂ ਕਰੋੜ ਨਿਕਲ ਆਇਆ।
ਬਿਲਕੁਲ।
ਐ ਜਿਹੀਆਂ ਲਾਟਰੀਆਂ ਬਾਹਲੀਆਂ ਨਿਕਲੀਆਂ ਜੀ ਸੁਖਬੀਰ ਦੀਆਂ।
ਬਿਲਕੁਲ।
ਇਹਨੂੰ ਪਤਾ ਨਹੀਂ ਅਕਾਲੀ ਦਲ ਦੇ ਪਿੱਛੇ ਕਿਵੇਂ ਬਾਬਾ ਖੜਕ ਸਿੰਘ, ਕਿਵੇਂ ਲੜਾਈਆਂ, ਕਿਵੇਂ ਜੈਤੋ ਦਾ ਮੋਰਚਾ, ਕਿਵੇਂ ਨਨਕਾਣਾ ਸਾਹਿਬ ਦਾ ਮੋਰਚਾ, ਕਿਵੇਂ ਪੰਜਾ ਸਾਹਿਬ ਵਿੱਚ ਛੇ ਛੇ ਸੱਤ ਸੱਤ ਦਿਨ ਦੇ ਭੁੱਖੇ ਸਿੱਖਾਂ ਨੂੰ ਲੈ ਕੇ ਗੱਡੀ ਜਾ ਰਹੀ ਸੀ, ਤੇ ਉੱਥੇ ਕਿਹਾ ਵੀ ਗੱਡੀ ਤਾਂ ਰੁਕਣੀ ਨਹੀਂ, ਉਹ ਸਿੱਖ ਮੂਹਰੇ ਪੈ ਗਏ, ਗੱਡੀ ਰੁਕ ਗਈ, ਸ਼ਹੀਦੀਆਂ ਪਾ ਕੇ, ਪਰ ਰੋਟੀ ਖਵਾਤੀ ਸਿੱਖਾਂ ਨੂੰ ਜਿਹੜੇ ਬੰਦੀ ਬਣਾਏ ਸੀ ਫੌਜੀ ਸਾਹਿਬ ਦਾ।
ਹੂੰ ਹੂੰ ਬਿਲਕੁਲ। ਹੂੰ। ਬਿਲਕੁਲ ਜੀ।
ਤੇ ਇਹ ਹੈ ਵੀ ਇਹਨਾਂ ਦੀ ਬਾਈ ਜੀ, ਸਰੋਤੇ ਸੱਜਣੋ, ਦੇਵਤਿਓ, ਮੈਂ ਇਹਨਾਂ ਦੀ ਸਮੱਸਿਆ ਹੈ, ਇਹਨਾਂ ਤੋਂ ਕੰਮ ਇਹ ਲੋਟ ਆਉਣਾ ਨਹੀਂ। ਸੁਖਬੀਰ ਸਿੰਘ ਦੀ ਲਾਟਰੀ ਬੜੀ ਵੱਡੀ ਨਿਕਲੀ ਸੀ, ਉਹ ਸਾਂਭ ਨਹੀਂ ਹੋਈ।
ਜੀ। ਹੂੰ। ਹੂੰ।
ਇੱਕ ਇੱਕ ਉਹਦੇ ਅੰਦਰੋਂ ਕੋਈ ਸਪਿਰਿਟ, ਉਹਦੇ ਅੰਦਰੋਂ ਕਰੰਟ ਨਹੀਂ ਨਿਕਲਦਾ ਸਿੱਖ ਇਤਿਹਾਸ ਪੜ੍ਹ ਕੇ।
ਹੂੰ ਵਜ੍ਹਾ ਕੀ ਹੈ? ਵਜ੍ਹਾ ਕੀ ਹੈ?
ਇਹ ਹੈ ਬਿਮਾਰੀ ਬਸ।
ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਕੀ ਤੁਹਾਨੂੰ ਲੱਗਦਾ ਹੈ ਰਾਮੂਵਾਲੀਆ ਸਾਹਿਬ ਕਿ ਪੈਰਾਂ ਤੇ ਆਏਗੀ ਕਿ ਨਹੀਂ ਆਏਗੀ?
ਰਾਜ ਕਈ ਆਏ ਸੁਖਬੀਰ ਦੇ ਹੁੰਦਿਆਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਪੈਰਾਂ ਤੇ ਨਹੀਂ ਆ ਸਕਦਾ।
ਰਾਮੂਵਾਲੀਆ ਸਾਹਿਬ, ਤੁਹਾਡੀ ਕਦੋਂ ਪੰਜਾਬ ਵਾਪਸੀ ਹੋਏਗੀ?
ਮੈਂ ਕੋਈ ਉੱਤੋਂ ਉੱਤੋਂ ਗੱਲਾਂ ਨਹੀਂ ਕਹਿੰਦਾ ਹੁੰਦਾ।
ਜੀ।
ਹਾਂਜੀ,
ਤੁਹਾਡੀ ਕਦੋਂ ਪੰਜਾਬ ਵਾਪਸੀ ਹੋਏਗੀ? ਤੁਸੀਂ ਕਦ
ਮੈਂ ਉੱਧਰ ਜਦੋਂ ਪੰਜਾਹ ਪੱਤਰ ਪੰਜਾਹ ਪੱਤਰਕਾਰ ਸੀ, ਮੈਨੂੰ ਪੁੱਛ ਲਿਆ, ਮੈਂ ਕਿਹਾ ਮੈਂ ਨਹੀਂ ਬੋਲਣਾ, ਮੈਂ ਨਹੀਂ ਬੋਲਣਾ, ਮੈਂ ਉਹ ਸਾਰੇ ਜਣੇ ਕਹਿੰਦੇ ਜਿਹੜੀ ਮਿਹਨਤ ਵਾਲੀ ਗੱਲ ਹੈ, ਦੋ ਮਿੰਟ ਬੋਲਦੇ ਤੇਰਾ ਤਾਂ ਇੰਨਾ ਹੀ ਬਣਾ।
ਜੀ। ਹੂੰ। ਜੀ ਬਿਲਕੁਲ।
ਉਧਰ ਮੈਂ ਥੋੜਾ ਜਿਹਾ ਗੁੱਸੇ 'ਚ ਕਹਿਤਾ ਵੀ ਖੁਸਰਿਆਂ ਦੇ ਦੋ ਮੁੰਡੇ ਵੀ ਹੋ ਸਕਦੇ ਆ, ਇਹਨਾਂ ਦੇ ਅਕਾਲੀ ਦਲ ਦੇ ਬਾਦਲ ਹੋਰਾਂ ਦੇ ਹੁੰਦੇ ਆ, ਨਿੰਮਾਂ ਨਹੀਂ ਵੱਜਣੀਆਂ।
ਹੂੰ। ਬਿਲਕੁਲ।
ਔਰ ਮੈਂ ਹੁਣ ਉਹ ਉਹਨੂੰ ਕੋਈ ਚੌਵੀ ਲੱਖ ਬੰਦਾ ਸੁਣ ਚੁੱਕਿਆ, ਜਦੋਂ ਪੜ੍ਹਦਾ ਕਿਵੇਂ ਵੇਖੀ ਜਾਂਦੇ ਵੇਖੀ।
ਬਿਲਕੁਲ।
ਮੈਂ ਵਫਾਦਾਰ ਹਾਂ ਧਰਤੀ ਦਾ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦਾ।
ਬਿਲਕੁਲ। ਬਿਲਕੁਲ।
ਤੁਸੀਂ ਕਦੇ ਰਿਕਾਰਡ ਕੱਢ ਲੈਣਾ, ਕਦੇ ਇਹ ਤੋਂ ਨਹੀਂ ਕੁਛ ਬਣਨਾ।
ਜੀ।
ਮੈਂ ਕੋਈ ਧਰਤੀ ਦੇ ਤਖਤ ਤੇ ਬੰਦਾ ਕਹਿ ਦੇਵੇ ਮੈਂ ਇੰਨੇ ਕੰਮ ਕੀਤੇ ਅੱਧੀ ਦਿਨ, ਪਰ ਮੈਂ ਕਦੇ ਕਿਸੇ ਤੋਂ ਮੈਂ ਅੱਧਾ ਤੋਲਾ
ਹੂੰ। ਸਾਡੇ ਪੰਜਾਬ ਦੇ ਵਿੱਚ ਡਿਪੋਰਟੇਸ਼ਨ ਧੜਾ ਧੜ ਹੋ ਰਹੀ ਹੈ, ਪੂਰੇ ਇੰਡੀਆ 'ਚ, ਭਾਰਤ ਦੇ ਵਿੱਚ ਕਾਫੀ ਬੱਚੇ ਆ ਰਹੇ ਨੇ। ਤੁਸੀਂ ਵੀ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਜਾਂ ਯੂਰਪ ਦੇ ਵਿੱਚੋਂ ਕਾਫੀ ਬੱਚੇ ਜਾਂ ਬੱਚੀਆਂ ਨੂੰ ਵਾਪਸੀ ਲੈ ਕੇ ਆਏ ਸੀ, ਕਿਸ ਤਰ੍ਹਾਂ ਦੇਖਦੇ ਹੋ ਹੁਣ?
ਆਇਆ। ਦੇਖੋ, ਤੁਹਾਡੇ ਕੋਲ ਤਿੰਨ ਢਾਈ ਮਿੰਟ ਹੈ,
ਜੀ ਬਿਲਕੁਲ ਬਿਲਕੁਲ।
ਦੋ ਢਾਈ ਮਿੰਟ। ਦੇਖੋ, ਗੱਲ ਇਹ ਹੈ ਵੀ ਮੈਂ ਹੀ ਇੱਕੋ ਇੱਕ ਸੇਵਾਦਾਰ ਹਾਂ, ਉਹ ਲੀਡਰਾਂ 'ਚ ਮੈਂ ਵੀ ਆਉਣਾ, ਇੱਕੋ ਇੱਕ ਲੀਡਰ ਆ।
ਹਾਂਜੀ ਜੀ ਜੀ। ਜੀ। ਬਿਲਕੁਲ।
ਸਾਰੇ ਜਾਣੇ ਜਿਹੜੇ ਸੁਣਦੇ ਆ, ਤੁਹਾਨੂੰ ਲੱਖਾਂ ਬੰਦੇ ਸੁਣ ਰਹੇ ਆ, ਵੀ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਕਹਿੰਦਾ ਵੀ ਮੈਨੂੰ ਇੱਕ ਲੀਡਰ ਦਿਖਾ ਦਿਓ ਜਿਹਨੇ ਫਿਕਰਮੰਦੀ ਕੀਤੀ ਹੈ।
ਜੀ। ਹੂੰ।
ਮੈਂ ਪਿਛਲੇ ਚਾਲੀ ਸਾਲ ਤੋਂ ਟਰੈਵਲ ਏਜੰਟਾਂ ਦੀ ਲੁੱਟ ਦੇ ਉੱਤੇ ਲੜ ਰਿਹਾ।
ਬਿਲਕੁਲ।
ਹਾਂਜੀ, ਉਹ ਮੇਰਾ ਸੈਕਟਰੀ ਹੈ ਮੁੰਡਾ ਬਲਜਿੰਦਰ ਸਿੰਘ, ਇੰਜੀਨੀਅਰ ਹੈ, ਰਾਮੂ ਵਾਲੇ ਤੋਂ ਹੈ, ਉਹ ਹੈ ਨਹੀਂ ਮੇਰੇ ਕੋਲ।
ਬਿਲਕੁਲ। ਹੂੰ। ਜੀ। ਹੂੰ।
ਉਹਦੇ ਕੋਲ ਇੱਕ ਫੋਟੋ ਹੈ, ਬੰਗੇ ਤੋਂ ਆਈ ਹੈ, ਬੰਗੇ ਤੋਂ।
ਜੀ।
ਉਹਦੇ ਵਿੱਚ ਸੱਤ ਮੁੰਡੇ ਗੱਭਰੂ ਗੱਭਰੂ ਮੁੰਡੇ ਚੌਵੀ ਚੌਵੀ ਸਾਲ ਦੇ, ਬੰਗੇ ਦੇ ਇੱਕ ਰੇਹੜੀ ਦੀ ਲਾਉਣ ਵਾਲੇ ਏਜੰਟ ਨੇ ਤੁਰਕੀ ਚ ਲਿਜਾ ਕੇ ਕਤਲ ਕਰਤੇ।
ਹੂੰ। ਜੀ। ਓਏ ਹੋਏ, ਹੂੰ।
ਦਸ ਦਸ ਲੱਖ ਰੁਪਈਆ ਲੈ ਕੇ।
ਹੂੰ। ਹੂੰ।
ਉਹ ਮੈਂ ਕਿਹੜਾ ਖੁੰਝਾ, ਕਿਹੜਾ ਲੀਡਰ ਉਦੋਂ ਬਾਦਲ ਜਿਉਂਦਾ ਸੀ, ਕਿਹੜਾ ਕਿਹੜਾ ਕੈਪਟਨ ਅਮਰਿੰਦਰ, ਰਜਿੰਦਰ ਕੌਰ ਭੱਠਲ, ਕਿਹਦੇ ਜਾ ਜਾ ਕੇ ਬਾਰੇ ਨਹੀਂ ਖੜਕਾਏ ਐਮਐਲਏ ਦੇ।
ਹੂੰ। ਹੂੰ।
ਮੈਂ ਕਹੋ ਜੇ ਕੋਈ ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਤੇ ਨਾਦਰ ਸ਼ਾਹ ਬਾਅਦ ਤੇ ਨਾਦਰ ਸ਼ਾਹ ਤੋਂ ਬਾਅਦ ਕਤਲ ਹੋ ਰਹੇ ਹੈ ਤਾਂ ਟਰੈਵਲ ਏਜੰਟ ਕਰ ਰਹੇ, ਤੇ ਮਾੜੀ ਗੱਲ ਹੈ ਯਤੀਮਾਂ, ਮਾਸੂਮਾਂ, ਕਮਜ਼ੋਰਾਂ ਦੇ।
ਹੂੰ। ਵਾ- ਰਾਮੂ ਰਾਮੂਵਾਲੀਆ ਸਾਹਿਬ, ਬਿਲਕੁਲ ਤੁਹਾਡੀ ਗੱਲ ਬਿਲਕੁਲ ਬਿਲਕੁਲ ਐਨ ਆਰ ਆਈਆਂ ਦੀ
ਲੁੱਟਦੇ ਵੀ ਹੈ, ਲੁੱਟਦੇ ਤੇ ਕੁੱਟਦੇ ਨਹੀਂ, ਲੁੱਟਦੇ ਤੇ ਕਤਲ ਕਰਦੇ ਆ। ਹੁਣ ਇਸ ਵੇਲੇ ਮੈਂ ਬਸ ਇੱਕ ਮਿੰਟ ਲਾਉਣਾ ਤੁਹਾਡਾ, ਹੁਣ ਗੱਲ ਤਾਂ ਛੇੜ ਲਈ।
ਜੀ ਐਨ ਆਰ I ਜੀ ਜੀ ਜੀ।
ਲੈ ਵੀ ਸਰੋਤੇ ਸਰੋਤੇ ਦੇਵਤਿਓ, ਲੈ ਗਿਣ ਲਓ, ਪੰਜਾਬ ਦੇ ਇੱਕ ਲੱਖ ਦਸ ਹਜ਼ਾਰ ਪਿੰਡ ਹੈ ਤੇ ਹਰ ਪਿੰਡ ਵਿੱਚ ਅੱਠ ਤੋਂ ਦਸ ਪੰਚਾਇਤ ਤੇ ਸਰਪੰਚ ਹੈ ਇੱਕ।
ਜੀ। ਹੂੰ ਹੂੰ।
ਨੰਬਰ ਦੋ, ਇੱਕ ਸੌ ਸਤਾਰਾਂ ਐਮ ਐਲ ਏ ਹੈ।
ਬਿਲਕੁਲ।
ਨੰਬਰ ਤਿੰਨ, ਵੀਹ ਐਮ ਪੀ ਹੈ।
ਹੂੰ।
ਨੰਬਰ ਨੰਬਰ ਚਾਰ, ਕਿੰਨੀਆਂ ਸਟੂਡੈਂਟ ਯੂਨੀਅਨ ਹੈ।
ਹੂੰ।
ਨੰਬਰ ਪੰਜ, C P I, C P M, Congress, Akali, B J P, ਕਿੰਨੀਆਂ ਪਾਰਟੀਆਂ।
ਹੂੰ।
ਤੇ ਹੁਣ ਫਿਰ ਸੈਸ਼ਨ ਹੋ ਕੇ ਹਟਿਆ, ਪਰਸੋਂ ਖਤਮ ਹੋਇਆ ਤੇ ਕੱਲ ਖਤਮ ਹੋਇਆ।
ਕੱਲ ਕੱਲ ਬਿਲਕੁਲ।
ਮੈਨੂੰ ਦੱਸ ਦਿਓ, ਕੋਈ ਇੱਕ ਬੰਦਾ ਟਰੈਵਲ ਏਜੰਟਾਂ ਦੇ ਬਾਰੇ ਦੇ ਵਿਰੁੱਧ ਬੋਲਦਾ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਐਨ ਆਰ ਆਈਆਂ ਦੀ ਬਿਲਕੁਲ ਐਨ ਆਰ ਆਈਆਂ ਦੀ ਵੀ ਬਿਲਕੁਲ।
ਇਹ ਇਹ ਗੱਦਾਰੀ ਨਹੀਂ, ਇਹ ਗੱਦਾਰੀ ਨਹੀਂ, ਇਹ ਮਾਂ ਦੇ ਸਿਰ 'ਚ ਘੋਟਣਾ ਮਾਰਦੇ ਆ ਇਹ।
ਬਿਲਕੁਲ ਬਿਲਕੁਲ। ਐ- ਐ ਰਾਮੂਵਾਲੀਆ ਸਾਹਿਬ, ਰਾਮੂਵਾਲੀਆ ਸਾਹਿਬ, ਐਨ ਆਰ ਆਈਆਂ ਦੀਆਂ ਵੀ ਸ਼ਿਕਾਇਤਾਂ ਨੇ, ਜਦੋਂ ਪੰਜਾਬ ਜਾਂਦੇ ਨੇ, ਪੰਜਾਬ ਦੇ ਵਿੱਚ ਜਾਂਦੇ ਨੇ, ਵੱਡੀਆਂ ਵੱਡੀਆਂ ਫਲੈਕਸਾਂ, ਆਈਲੈਟਸ, ਵੀਜ਼ੇ ਲਗਾਉਣ ਦੀਆਂ ਸ਼ਰਤਾਂ ਕਿ ਪੰਦਰਾਂ ਦਿਨ ਦੇ ਵਿੱਚ, ਵੀਹ ਦਿਨ ਦੇ ਵਿੱਚ ਲੋਕਾਂ ਨੂੰ, ਪੰਜਾਬ ਦੇ ਨੂੰ ਬੇਵਕੂਫ ਬਣਾ ਰਹੇ ਨੇ।
ਐਡਾ ਪਾਪ ਹੈ। ਹਾਂ,
ਉੱਥੇ ਦੇ ਪੋਲੀਟੀਸ਼ੀਅਨਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ? ਉੱਥੇ ਦੇ ਪੁਲਿਸ ਮੁਲਾਜ਼ਮਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਉਹ ਬਾਈ ਜੀ, ਮੈਂ ਤਾਂ ਤੁਹਾਨੂੰ ਕਹਿਤਾ ਵੀ ਐਮਪੀ ਉਹਨਾਂ ਦੇ ਘਰੇ ਪੁੱਤ ਮਰ ਗਿਆ, ਮਾਂ ਮਰ ਗਈ, ਮਕਾਨ ਆਏ ਵੇ ਆ।
ਹੂੰ ਹੂੰ ਹੂੰ।
ਅੱਧਾ ਕਹਿੰਦਾ, ਬਲਕਿ ਮੈਂ ਤੁਸੀਂ ਰੱਬ ਵਰਗੀਆਂ ਸਰੋਤਿਓ, ਮੈਂ ਬਲਵੰਤ ਹੈ ਰਾਮੂਵਾਲੀਆ, ਮੈਂ ਕਹਿੰਦੇ ਵੱਧ ਵੱਧ ਮੈਂ ਇੱਕ ਵਾਰੀ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਸੀ ਉੱਨੀ ਸੌ ਬਾਰਾਂ ਚ, ਬਾਦਲ ਦਾ ਰਾਜ ਸੀ, ਤੇ ਮੈਂ ਕੋਰ ਕਮੇਟੀ ਦੇ ਮੈਂ ਉੱਠ ਕੇ ਕਹਤਾ ਸਾਰੇ ਕੰਮ ਬੰਦ ਕਰ ਦੇ।
ਜੀ।
ਬਾਰਾਂ ਦੀ ਗੱਲ ਹੈ, ਤੇਰਾਂ ਵਰ੍ਹੇ ਪਹਿਲਾਂ ਮੈਂ ਕੋਈ ਟਰੈਵਲ ਏਜੰਟਾਂ ਉੱਤੇ ਸਪੈਸ਼ਲ ਅਸੈਂਬਲੀ ਸੈਸ਼ਨ ਸੱਦ ਕੇ ਬਾਦਲ ਸਾਹਿਬ ਕੋਈ ਨਾ ਕੋਈ ਕੰਮ ਕਰੋ, ਲੁੱਟ ਹੁੰਦੀ ਹੈ।
ਹੂੰ। ਹੂੰ।
ਤੇ ਸੁਖਬੀਰ ਨੇ ਮਾਰੀ ਅੱਖ ਤੇ ਜਾ ਕੇ ਉਸ ਸੇਖਵਾਂ ਕੀ ਸੇਵਾ ਸਿਓ, ਉਹ ਮੈਨੂੰ ਉੱਠ ਕੇ ਕਹਿੰਦਾ, ਉਹ ਰਾਮੂਵਾਲੀਆ, ਤੈਨੂੰ ਟਰੈਵਲ ਏਜੰਟ ਦੇ ਬਿਨਾਂ ਹੋਰ ਕੁਛ ਆਉਂਦਾ ਹੈ?
ਹੂੰ। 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 ਹੂੰ।
ਮੈਂ ਕਿਹਾ ਸੇਵਿਆ, ਮੈਨੂੰ ਤਾਂ ਉਰਦੂ, ਹਿੰਦੀ, ਅੰਗਰੇਜ਼ੀ, ਪੰਜਾਬੀ, ਸੰਸਕ੍ਰਿਤ, ਫਾਰਸੀ ਛੇ ਜ਼ਬਾਨਾਂ ਆਉਂਦੀਆਂ, ਐਮ ਏ ਗੋਲਡ ਮੈਡਲਿਸਟ ਵਾਂਗੂ ਪੜ੍ਹਿਆ, ਲੇਕਿਨ ਕਿਸੇ ਨੇ ਸੁਣੀ ਨਹੀਂ।
ਹੂੰ। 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 ਹੂੰ।
ਮੈਂ ਤਾਂ ਇੰਨੀ ਗੱਲ ਕਹਿਣਾ, ਟਰੈਵਲ ਏਜੰਟ ਹੱਥੋਂ ਲੁੱਟੀ ਜੇ ਮੁੰਡਿਓ, ਤੁਹਾਨੂੰ ਟਰੈਵਲ ਏਜੰਟ ਲੁੱਟ ਕੇ ਤੁਹਾਡੇ ਹੱਕ 'ਚ ਗੱਲ ਕਰਦੇ ਕਰਦੇ ਨੇ ਮੈਂ ਪੰਦਰਾਂ ਵਾਰੀ ਲੀਡਰਾਂ ਤੋਂ ਦਾੜ੍ਹੀ ਪਟਾਈ ਆ ਵੀ ਇਹ ਵੀ ਕੋਈ ਕੰਮ ਹੈ?
ਜੀ। ਹੂੰ।
ਤੇ ਫਿਰ ਲੋਕੋ ਤੁਸੀਂ ਵੀ ਕੀ ਹੈ, ਤੁਸੀਂ ਉਹਨਾਂ ਨੂੰ ਕਹਿੰਦੇ ਫਲਾਣਾ ਸ਼ਿਆਂ ਤੇਰੀ ਸੋਚ ਕੇ ਪਹਿਲਾਂ ਦੇਵਾਂਗੇ ਠੋਕ ਕੇ, ਦੇ ਲੋ ਪਹਿਰੇ।
ਹੂੰ ਬਿਲਕੁਲ ਬਿਲਕੁਲ
ਮਾੜੇ ਆਪਾਂ ਬਾਰੇ ਲੋਕੋ, ਮੈਂ ਵੀ ਤੁਹਾਡੇ ਚੋਂ ਹਾਂ, ਮੈਂ ਲੜਿਆ ਬਹੁਤ ਹਾਂ।
ਬਿਲਕੁਲ।
ਹਰੇ ਫੇਰ ਦਸਾਂ ਦਿਨਾਂ ਨੂੰ ਮੈਂ ਨਵੀਂ ਪਾਲਿਸੀ ਬਣਾਉਣੀ ਹੈ, ਵੱਟ ਕੱਢ ਦੇਣੇ ਪੈਸੇ ਬਣਾਉਣ ਲਈ।
ਹੂੰ
ਮੈਂ ਜ਼ਰੂਰ ਘੱਟੋ ਘੱਟ ਵੀਹ ਕਰੋੜ ਰੁਪਈਆ ਪਿਛਲੇ ਪੱਚੀ ਤੀਹ ਸਾਲਾਂ 'ਚ ਬਣਵਾਇਆ।
ਹੂੰ ਹੂੰ
ਨਾਲੇ ਮੈਂ ਫੇਰ ਕਹਿੰਦਾ, ਮੈਂ ਕਿਸੇ ਤੋਂ ਕਦੇ ਆਟੇ ਦੀ ਚੂੰਡੀ ਜਾਂ ਮਠਿਆਈ ਦਾ ਕਿ ਟੁਕੜਾ ਜਾਂ ਦਸ ਵੀਹ ਪੰਜਾਹ ਮੈਂ ਰੁਪਈਏ ਕਦੇ ਨਹੀਂ ਲਏ।
ਬਿਲਕੁਲ। ਰਾਮੂਵਾਲੀਆ ਸਾਹਿਬ, ਤੁਸੀਂ ਪੰਜਾਬ ਦੀ ਸਿਆਸਤ ਦੇ ਵਿੱਚ ਪੈਰ ਰੱਖ ਸਕਦੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ?
ਮੁਫਤ। ਇਹ ਤੁਸੀਂ ਸਵਾਲ ਬਾਹਲਾ ਵਧੀਆ ਕਰਤਾ। ਜੇ ਲੋਕ ਮੈਨੂੰ ਕਹਿਣਗੇ ਵੀ ਤੂੰ ਵੀ ਭਰਾਵਾ, ਤੇ ਜੇ ਮੇਰੀ ਹੱਥ ਕੀ ਕਰਾਉਂਦੀ ਹੈ,
ਕਿਉਂਕਿ ਪੰਜਾਬ ਦੇ ਵਿੱਚ ਇਸ ਟਾਈਮ ਲੋੜ ਹੈ, ਕਿਉਂਕਿ ਜਿਵੇਂ ਅਹ, ਸਾਡੇ ਐਨ ਆਰ ਆਈ ਮਿਨਿਸਟਰ ਨੇ, ਉਹ ਤੇ ਹੱਥਾਂ ਤੇ ਹੱਥ ਧਰ ਕੇ ਬੈਠੇ ਹੋਏ ਨੇ।
ਮੈਂ ਤਾਂ
ਪੰਜਾਬ ਦੇ ਵਿੱਚ ਲੋੜ ਹੈ ਪੰਜਾਬ ਦੇ ਏਜੰਟਾਂ ਨੂੰ ਕਾਬੂ 'ਚ ਕਰਨਾ ਤੇ ਪੰਜਾਬੀਅਤ ਨੂੰ ਪਿਆਰ, ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣਾ, ਇੱਥੇ ਐਜੂਕੇਸ਼ਨ ਔਰ ਬਿਜ਼ਨਸ ਕੰਮ, ਸਕੂਲ ਕਾਲਜ ਪ੍ਰਮੋਟ ਕਰਨਾ, ਯੂਨੀਵਰਸਿਟੀਆਂ ਲੈ ਕੇ ਆਉਣਾ ਬਾਹਰੋਂ, ਉਹਦੀ ਲੋੜ ਹੈਗੀ, ਵਰਕਸ਼ਾਪਾਂ ਦੀ ਲੋੜ ਹੈਗੀ ਹੈ ਬਾਹਰ ਦੀਆਂ ਦੀ, ਕਿਉਂਕਿ ਸਾਡੇ ਬੱਚੇ ਬਾਹਰ ਵੀਜ਼ੇ ਤੇ ਜਾ ਸਕਣ।
ਮੈਂ ਮੈਂ ਜਵਾਬ ਦਿੰਦਾ ਹੁਣ। ਇੱਕ ਤਾਂ ਵੀ ਤੁਹਾਡੀ ਉਮਰ ਕਿੰਨੀ ਹੈ ਭਾਈ ਸਾਹਿਬ?
ਮੈਂ ਮੈਂ ਅੱਜ ਤੱਕ ਚਾਲੀ ਸਾਲ ਦਾ ਮੈਂ।
ਯਾਰ ਇੰਨਾ ਮਿੱਠਾ ਬੋਲਦੇ ਹੋ ਜਿਵੇਂ ਜਿਵੇਂ ਕੋਈ ਕਥਾ ਕਰਦਾ, ਬਹੁਤ ਸੋਹਣਾ ਬੋਲਦੇ ਹੋ, ਬਹੁਤ ਸੋਹਣਾ।
ਧੰਨਵਾਦ, ਸ਼ੁਕਰੀਆ, ਸ਼ੁਕਰੀਆ।
ਤੇ ਮੈਂ ਤੁਹਾਨੂੰ ਮਿਹਨਤ ਕਰਕੇ ਕਹਿਣਾ ਹੈ, ਮੈਂ ਤੁਹਾਨੂੰ ਮਿਹਨਤ ਕਰਕੇ ਕਹਿਣਾ, ਪੰਜਾਂ ਮਿੰਟਾਂ 'ਚ ਇਲਾਜ ਹੈ।
ਜੀ ਜੀ। ਹੂੰ
ਹਰਾਮ ਖੋਰੀ ਦੀ ਰੋਟੀ ਖਾਣੋਂ ਲੀਡਰ ਹਟ ਜਾਣ, ਲੀਡਰ ਹਟ ਜਾਣ ਤੇ ਪੱਤਰਕਾਰ ਵੀ ਫਿਕਰਮੰਦ ਹੋਣ।
ਬਿਲਕੁਲ। ਹੂੰ ਹੂੰ
ਮੈਂ ਉਹਨੂੰ ਹਰਾਮਖੋਰੀ ਨਹੀਂ ਕਹਿੰਦਾ, ਪੱਤਰਕਾਰ ਵੀ ਫਿਰ ਫਿਕਰਮੰਦ ਹੋ ਜਾਣ, ਲੋਕ ਫਿਕਰਮੰਦ ਹੋ ਜਾਣ, ਪੰਚ ਸਰਪੰਚ ਤੋਂ ਲੈ ਕੇ ਐਮਪੀ ਐਮਐਲਏ, ਤੇ ਫਿਰ ਤੁਹਾਡੇ ਵਰਗੇ ਬੰਦੇ ਆ ਜਾਣ ਇੱਥੇ, ਤੁਸੀਂ ਹੋਕਾ ਦੇਵੋ ਚਾਰ ਬੰਦੇ ਵੀ ਆਓ, ਜਿਨ੍ਹਾਂ ਨੇ ਮਾਂ ਦਾ ਦੁੱਧ ਚੁੰਘਿਆ, ਟਰੈਵਲ ਏਜੰਟਾਂ ਦੇ ਖਿਲਾਫ ਲੜੀਏ, ਇੱਕ ਤੁਹਾਡੀਆਂ ਸਮੱਸਿਆਵਾਂ ਚੁਟਕੀ 'ਚ ਖਤਮ ਹੋ ਜਾਣਗੀਆਂ, ਚੁਟਕੀ 'ਚ।
ਬਿਲਕੁਲ ਬਿਲਕੁਲ। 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 ਜੀ ਜੀ। ਹੂੰ ਬਿਲਕੁਲ। ਤੇ ਰਾਮੂਵਾਲੀਆ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਆਮ ਤੁਹਾਨੂੰ ਜੀ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕੰਮ ਨਹੀਂ ਕਰ ਰਹੀ ਸਹੀ ਪੰਜਾਬ ਦੇ ਵਿੱਚ?
ਮੈਂ ਜਦੋਂ ਏਅਰਪੋਰਟਾਂ ਦੇ ਬੰਦੇ ਲੁੱਟੀ ਦੇ ਹਟਾਏ ਆ, ਹਟਾਏ ਨੇ
ਦੋ ਸਾਲ ਰਹਿ ਗਏ ਨੇ।
ਨਹੀਂ, ਇਹ ਤਾਂ ਇਹ ਤਾਂ ਸਾਡੇ ਇੱਕ ਵਿਸਾਖੀ ਤੋਂ ਹੁੰਦਾ ਸੀ, ਉਹ ਕਹਿੰਦਾ ਮੈਂ ਬਹੁਤ ਚੰਗਾ ਵਿਅਕਤੀ ਹਾਂ, ਤੇ ਅਸੀਂ ਕਿ ਅੱਜ ਕਿਵੇਂ ਹੋਊ, ਇਮਤਿਹਾਨਾਂ 'ਚ ਪਾਸ ਹੋ ਜਾਏਗਾ।
ਜੀ। ਹੂੰ ਹੂੰ
ਕਹਿੰਦਾ ਹੋਰ ਤਾਂ ਵੀ ਕਿਸੇ ਵਿਅਕਤੀ ਬਾਰੇ ਜਾਣਕਾਰੀ ਨਹੀਂ, ਲੇਕਿਨ ਮੈਂ ਮੈਨੂੰ ਅਸਫਲਤਾ ਹੀ ਥਾਪੜਾ ਦੇਵੇਗੀ, ਨਹੀਂ ਸਫਲ ਹੋਣਾ ਕਿਸੇ,
ਹੂੰ ਬਿਲਕੁਲ ਬਿਲਕੁਲ। ਧੰਨਵਾਦ ਰਾਮੂਵਾਲੀਆ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਕੀਮਤੀ ਟਾਈਮ ਦਾ।
ਅਸਫਲ ਹੀ ਰਹਿਣਾ।
ਤੁਸੀਂ ਕਿਰੇ ਬੈਠੇ ਹੋਏ ਸੀ, ਕੀਮਤੀ ਟਾਈਮ ਕੱਢ ਕੇ ਸਾਡੇ ਨਾਲ ਜੁੜੇ।
ਮੈਂ ਮੈਂ ਜ਼ਰੂਰੀ ਤੌਰ ਤੇ ਸੀ, ਮੈਂ ਤੁਹਾਨੂੰ ਨਾ ਨਹੀਂ ਕੀਤੀ, ਮੈਂ ਜ਼ਰੂਰੀ ਨਾ ਨਹੀਂ ਕੀਤੀ।
ਬਿਲਕੁਲ, ਸ਼ੁਕਰੀਆ, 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 ਧੰਨਵਾਦ ਜੀ, ਧੰਨਵਾਦ ਜੀ, ਮਿਹਰਬਾਨੀ।
ਮੈਂ ਕਿਹਾ ਨਾ ਬਈ ਇੰਨੀ ਦੂਰੋਂ ਯਾਦ ਕੀਤਾ ਦੇ।
ਸਤਿ thank you, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਚਲੋ ਆਸ਼ੀਰਵਾਦ ਤੇ ਸਰੋਤਿਆਂ ਨੂੰ ਸ਼ੁਭ ਕਾਮਨਾ, ਸ਼ੁਭ ਕਾਮਨਾ। ਚੰਗਾ। ਲਾਟਰੀਆਂ ਨਿਕਲਣ ਵਾਲੇ ਸਾਰੇ ਰੱਬ ਰੱਬ ਦਾ ਕਰਦੇ ਆ, ਉਹ ਗੁਆਂਢੀਆਂ ਨਾਲ ਲੜ ਪੈਂਦੇ ਵੀ ਸਾਨੂੰ ਤਾਂ ਕਰੋੜ ਨਿਕਲ ਆਇਆ।
ਬਿਲਕੁਲ।
ਐ ਦੀਆਂ ਲਾਟਰੀਆਂ ਬਾਹਲੀਆਂ ਨਿਕਲੀਆਂ ਜੀ ਸੁਖਬੀਰ ਦੀਆਂ।
ਬਿਲਕੁਲ।
ਇਹਨੂੰ ਪਤਾ ਹੀ ਨਹੀਂ ਅਕਾਲੀ ਦਲ ਦੇ ਪਿੱਛੇ ਕਿਵੇਂ ਬਾਬਾ ਖੜਕ ਸਿੰਘ, ਕਿਵੇਂ ਲੜਾਈਆਂ, ਕਿਵੇਂ ਜੈਤੋ ਦਾ ਮੋਰਚਾ, ਕਿਵੇਂ ਨਨਕਾਣਾ ਸਾਹਿਬ ਦਾ ਮੋਰਚਾ, ਕਿਵੇਂ ਪੰਜਾ ਸਾਹਿਬ ਵਿੱਚ।
ਹੂੰ ਹੂੰ ਸਤਿ ਸ਼੍ਰੀ ਅਕਾਲ, ਆਦਾ ਸਲਾਮ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਅੱਜ ਮੇਰੇ ਨਾਲ ਜੁੜ ਚੁੱਕੇ ਨੇ ਰਾਮੂਵਾਲੀਆ ਸਾਹਿਬ, ਬਲਵੰਤ ਸਿੰਘ ਰਾਮੂਵਾਲੀਆ ਸਾਹਿਬ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ ਤੇ ਅਮਰੀਕਾ ਦੇ ਵਿੱਚ। ਅਹ ਤੁਹਾਨੂੰ ਲੱਖਾਂ ਲੋਕੀ ਤੁਹਾਨੂੰ ਦੇਖਦੇ ਨੇ। ਇੱਕ ਤੁਹਾਡੀ ਆਪਾਂ ਇੰਟਰਵਿਊ ਕੀਤੀ ਸੀ, ਕਾਫੀ ਸਾਲ ਹੋ ਗਏ ਨੇ, ਤੁਸੀਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨਹੀਂ ਆ ਸਕਦਾ। ਇੱਕ ਤੁਹਾਡੀ ਗੱਲ ਸੱਚੀ ਹੋ ਰਹੀ ਹੈ, ਕੀ ਕਹੋਗੇ?
ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਹਿਲਾਂ ਤਾਂ ਮੈਂ ਦੋਵੇਂ ਹੱਥ ਜੋੜ ਕੇ ਤੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਸਿਰ ਨਿਵਾ ਕੇ ਤੇ ਤੁਹਾਡੇ ਪੈਰਾਂ ਨੂੰ ਹੱਥ ਲਾ ਕੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਨ ਬ ਦਿਨ ਫਿਕਰਮੰਦ ਹੁੰਦਾ ਜਾ ਰਿਹਾ, ਬਹੁਤ ਫਿਕਰਮੰਦ, ਬਹੁਤ।
ਜੀ।
ਉਹ ਫਿਕਰਮੰਦ ਗੁਰੂ ਦੇ ਧੰਨਵਾਦ ਚੋਂ ਨਿਕਲਿਆ ਹੈ। ਹਾਲਾਂਕਿ ਤੁਹਾਡੇ ਸਵਾਲ ਦਾ ਸਾਰੇ ਮੈਂ ਜਵਾਬ ਇੱਕ ਮਿੰਟ, ਅੱਧੇ ਮਿੰਟ 'ਚ ਹੀ ਦੇਣਾ ਹੈ।